ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਐਨ.ਡੀ.ਪੀ.ਐਸ ਐਕਟ ਦੇ 90 ਮੁਕੱਦਮਿਆਂ ਵਿੱਚ ਬਰਾਮਦ ਮਾਲ ਨਸ਼ਟ ਕੀਤਾ ਗਿਆ, ਜਿਨ੍ਹਾਂ ਦਾ ਵੇਰਵਾ: ਹੈਰੋਇਨ 1 ਕਿਲੋ 291 ਗ੍ਰਾਮ 74 ਮਿਲੀਗ੍ਰਾਮ, ਨਸ਼ੀਲੇ ਕੈਪਸੂਲ 400, ਨਸ਼ੀਲੀਆਂ ਗੋਲੀਆਂ 775, ਸਮੈਕ 26 ਗ੍ਰਾਮ, ਭੁੱਕੀ 64 ਕਿਲੋ 50 ਗ੍ਰਾਮ, ਨਸ਼ੀਲਾ ਪਾਊਡਰ 3 ਕਿਲੋ 915 ਗ੍ਰਾਮ 7, ਭੰਗ 330 ਗ੍ਰਾਮ, ਇੰਜੈਕਸ਼ਨ 4। ਨਿਯੁਕਤ ਡਰੱਗ ਡਿਸਪੋਜ਼ਲ ਕਮੇਟੀ ਸ੍ਰੀ ਰਵਿੰਦਰਪਾਲ ਸਿੰਘ ਸੰਧੂ, ਪੀ.ਪੀ.ਐਸ, ਡੀ.ਐਸ.ਪੀ ਇਨਵੈਸਟੀਗੇਸ਼ਨ ਅੰਮ੍ਰਿਤਸਰ, ਸ੍ਰੀ ਗੁਰਪ੍ਰਤਾਪ ਸਿੰਘ ਸਹੋਤਾ, ਪੀ.ਪੀ.ਐਸ, ਏ.ਡੀ.ਸੀ.ਪੀ ਤੇਜ਼ ਆ ਮੁੰਡਾ ਇਨਵੈਸਟੀਗੇਸ਼ਨ ਅੰਮ੍ਰਿਤਸਰ ਅਤੇ ਸ੍ਰੀ ਹਰਮਿੰਦਰ ਸਿੰਘ, ਪੀ.ਪੀ.ਐਸ, ਏ.ਸੀ.ਪੀ ਡਿਟੈਕਟਿਵ ਦੀ ਨਿਗਰਾਨੀ ਹੇਠ ਮਾਲ ਨਸ਼ਟ ਕੀਤਾ ਗਿਆ। AV Punjab News, ਅੰਮ੍ਰਿਤਸਰ ਤੋਂ ਪ੍ਰਦੀਪ ਕੁਮਾਰ ਮਿੰਟੂ ਦੀ ਖਾਸ ਰਿਪੋਰਟ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਹੈ, ਉਹਦੀ ਲੜੀ ਵਿੱਚ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਸਾਲ 2026 ਜਿਹੜਾ ਚੱਲ ਰਿਹਾ ਔਰ ਪਿਛਲੇ ਸਾਲ ਕਾਫੀ ਵੱਡੀ ਤਾਦਾਦ ਵਿੱਚ ਐਨਡੀਪੀਐਸ ਦੀ ਰਿਕਵਰੀ ਹੋਈ ਸੀ ਔਰ ਕਾਫੀ ਦੋਸ਼ੀਆਂ ਨੂੰ ਫੜਿਆ ਸੀਗਾ। ਔਰ ਇਹਦੇ ਨਾਲ ਨਾਲ ਜਿਹੜੀ ਡਰੱਗ ਅਸੀਂ ਫੜਦੇ ਹਾਂ, ਉਹਨੂੰ ਡਿਸਪੋਜ਼ਲ ਕਰਾਉਣਾ ਵੀ ਜ਼ਰੂਰੀ ਹੁੰਦਾ ਹੈ, ਕਿਉਂਕਿ ਇਹਦਾ ਮਿਸਯੂਜ਼ ਨਾ ਹੋ ਜਾਏ। ਐਜ਼ ਪਰ ਕੋਰਟ ਆਰਡਰ ਦੇ ਨਾਲ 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 ਇਹਨੂੰ ਅਸੀਂ ਕਲੀਅਰ ਕਰਕੇ ਅਸੀਂ ਸਾਡਾ ਸੈਂਟਰਲਾਈਜ਼ ਮਾਲਖਾਨਾ ਹੁੰਦਾ, ਉੱਥੇ ਜਮ੍ਹਾਂ ਕਰਵਾਉਂਦੇ ਰਹਿੰਦੇ ਹਾਂ। ਔਰ ਇਸ ਮਹੀਨੇ ਵਿੱਚ ਕਰੀਬ 200 ਕੇਸ ਅਸੀਂ ਡਿਸਪੋਜ਼ ਆਫ ਹੋਏ ਸੀਗੇ ਔਰ ਅੱਜ ਅਸੀਂ ਕਰੀਬ 90 ਕੇਸ ਹੋਰ ਡਿਸਪੋਜ਼ ਆਫ ਹੋਏ ਨੇ। ਸਾਡੀ ਡਰੱਗ ਜਿਹੜੀ ਡਿਸਪੋਜ਼ਲ ਕਮੇਟੀ ਹੈ, ਜਿਸ 'ਚ ਮੈਂ ਆ, ਸਾਡੇ ਏਡੀਸੀਪੀ ਪੀਜੀਆਈ ਨੇ, ਸਹੋਤਾ ਜੀ ਨੇ, ਹਰਮਿੰਦਰ ਜੀ ਨੇ, ਏਸੀਪੀ ਕ੍ਰਾਈਮ, ਔਰ ਇਹ ਸਾਰਾ ਅਸੀਂ ਪ੍ਰੋਪਰ ਚੈੱਕ ਕਰਕੇ ਅੱਜ ਮਾਲ ਡਿਸਪੋਜ਼ਲ ਕੀਤਾ। ਜਿਹਦੀ ਮੈਂ ਕੁਆਂਟੀਟੀ ਤੁਹਾਨੂੰ ਦੱਸ ਦਿੰਦਾ, ਹੈਰੋਇਨ 1 ਕਿਲੋ 297 ਗ੍ਰਾਮ।